ਜਦੋਂ ਦਾ ਪੰਜਾਬ ਸਰਕਾਰ ਨੇ ਬਿੱਲ ਮਾਫ ਕੀਤੇ ਹੈ, ਉਦੋਂ ਦਾ ਸਾਨੂੰ ਬਹੁਤ ਸਹੂਲਤ ਹੋਈ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਲਾਗੂ ਕੀਤੀ ਜ਼ੀਰੋ ਬਿਜਲੀ ਬਿੱਲ ਗਰੰਟੀ ਸਿਰਫ ਇੱਕ ਐਲਾਨ ਨਹੀਂ, ਬਲਕਿ ਲੋਕ ਭਲਾਈ ਦੀ ਦਿਸ਼ਾ ਵਿੱਚ ਇੱਕ ਇਤਿਹਾਸਕ ਤੇ ਕ੍ਰਾਂਤੀਕਾਰੀ ਫੈਸਲਾ ਸਾਬਤ ਹੋਈ ਹੈ। ਇਸ ਸਕੀਮ ਨੇ ਘਰੇਲੂ ਬਿਜਲੀ ਖਪਤਕਾਰਾਂ ਦੇ ਜੀਵਨ ਤੋਂ ਉਹ ਵੱਡਾ ਵਿੱਤੀ ਬੋਝ ਹਟਾ ਦਿੱਤਾ ਹੈ, ਜੋ ਸਾਲਾਂ ਤੋਂ ਉਹਨਾਂ ਦੀ ਕਮਾਈ ਦਾ ਮਹੱਤਵਪੂਰਨ ਹਿੱਸਾ ਖਾ ਜਾਂਦਾ ਸੀ।
ਔਰ ਉਹਨਾਂ ਦੇ ਬਿੱਲ ਮਾਫ ਕਰਨ ਨਾਲ ਇਹ ਕਿ ਜਿਹੜਾ ਉਹ ਪੈਸਾ ਸਾਡਾ ਬੱਚਿਆਂ ਦੀ ਫੀਸਾਂ 'ਚ, ਰਾਸ਼ਨ 'ਚ ਜਾਂ ਹੋਰ ਬਹੁਤ ਸਾਰੇ ਸਾਡੇ ਕੰਮ ਆ ਜਿਹਦੇ 'ਚ ਸਾਡਾ ਸਹਿਯੋਗ ਹੋ ਰਿਹਾ। ਅਸੀਂ ਮਾਨ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਅੱਜ ਪੰਜਾਬ ਦੇ 90% ਤੋਂ ਵੱਧ ਪਰਿਵਾਰ ਬਿਨਾਂ ਕਿਸੇ ਬਿਜਲੀ ਬਿੱਲ ਦੇ ਆਪਣਾ ਘਰ ਚਲਾ ਰਹੇ ਹਨ, ਜਿਸ ਨਾਲ ਉਹਨਾਂ ਦੇ ਘਰੇਲੂ ਆਰਥਿਕ ਹਾਲਾਤਾਂ 'ਚ ਵੱਡਾ ਸੁਧਾਰ ਆਇਆ ਹੈ। ਇਹ ਸਕੀਮ ਨਾ ਸਿਰਫ ਲੋਕਾਂ ਨੂੰ ਰਾਹਤ ਪਹੁੰਚਾ ਰਹੀ ਹੈ, ਸਗੋਂ ਬਿਜਲੀ ਦੀ ਬਚਤ ਤੇ ਸਮਾਰਟ ਖਪਤ ਵੱਲ ਵੀ ਉਹਨਾਂ ਨੂੰ ਪ੍ਰੇਰਿਤ ਕਰ ਰਹੀ ਹੈ। ਇਹ ਸਭ ਕੁਝ ਸੰਭਵ ਹੋ ਸਕਿਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਤੇ ਨੇਕ ਨੀਅਤ ਦੇ ਸਦਕਾ।
300 ਯੂਨਿਟ ਬਿਜਲੀ ਫ੍ਰੀ ਕੀਤੀ ਪਹਿਲੇ ਸਾਲ ਹੀ, ਜੂਨ 'ਚ ਹੀ ਫੈਸਲਾ ਹੋ ਗਿਆ ਸੀ। ਮਾਰਚ ਦੇ ਵਿੱਚ ਓਥ ਸੈਰੇਮਨੀ ਸੀ 16 ਮਾਰਚ ਨੂੰ, ਅਪ੍ਰੈਲ ਮਈ 'ਚ ਸਾਰੇ ਡਾਟਾ ਆ ਗਿਆ, ਜੂਨ 'ਚ ਕਰਤਾ ਲਾਗੂ 300 ਯੂਨਿਟ ਔਰ ਸਾਰਿਆਂ ਨੂੰ 600 ਯੂਨਿਟ ਦਾ ਸਾਈਕਲ ਹੈ 2 ਮਹੀਨਿਆਂ ਦਾ। ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਹੁੰਦਾ।
ਤਾਂ ਮਜੀਠਾ ਹਲਕੇ ਦੇ ਵਿੱਚ ਇਸ ਵਾਰ ਦਿਲਚਸਪ ਮੁਕਾਬਲੇ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਮਜੀਠਾ ਹਲਕੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਜਦੋਂ ਇੱਥੇ ਰੈਲੀ ਕਰਕੇ ਗਏ ਤਾਂ ਫਿਰ ਆਮ ਆਦਮੀ ਪਾਰਟੀ ਨੇ ਵੀ ਇੱਕ ਵੱਡੀ ਜਵਾਬੀ ਰੈਲੀ ਕੀਤੀ ਸੀ ਤੇ ਜਿਹੜੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ ਉਹ ਸਾਡੇ ਨਾਲ ਨੇ jaswant singh ਜੀ, ਨੰਗਲ ਪੰਨੂਆ ਪਿੰਡ ਤੋਂ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਨੇ, ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ। ਤਾਂ ਸਭ ਤੋਂ ਪਹਿਲਾਂ ਸਰ, ਕਿਵੇਂ ਦਾ ਚੱਲ ਰਿਹਾ ਚੋਣ ਦਾ ਮਾਹੌਲ, ਪੋਲਿੰਗ ਜਿਹੜੀ ਚੱਲ ਰਹੀ, ਤੁਹਾਡੇ ਕੋਲ ਕੀ ਰਿਪੋਰਟ ਆਈ ਹੈ ਅਜੇ ਤੱਕ ਜੀ?
ਬਹੁਤ ਵਧੀਆ, ਅਮਨ ਤੇ ਸ਼ਾਂਤੀ ਦੇ ਨਾਲ ਜਿਹੜੀ ਚੋਣ ਪ੍ਰਕਿਰਿਆ ਉਹ ਹੋ ਰਹੀ ਆ। ਸੋ ਸਾਨੂੰ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਕੀਤੇ ਹੋਏ ਕੰਮਾਂ ਨੂੰ ਪਿੰਡਾਂ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਸਾਡੇ ਹਲਕੇ ਦੇ ਜਿਹੜੇ ਬਹੁਤ ਹੀ ਨਿਧੜਕ ਜਰਨੈਲ ਨੇ ਸਰਦਾਰ ਤਲਬੀਰ ਸਿੰਘ ਜੀ ਗਿੱਲ, ਉਹਨਾਂ ਦੇ ਕੰਮਾਂ, ਸੁਭਾਅ ਤੇ ਉਹਨਾਂ ਦੇ ਤਜਰਬੇ ਨੂੰ ਦੇਖਦੇ ਹੋਏ ਆਮ ਜਨਤਾ ਜਿਹੜੀ ਆ ਪਿੰਡਾਂ ਦੇ ਵਿੱਚੋਂ ਸਾਨੂੰ ਪੂਰਾ ਭਰਵਾਂ ਹੁੰਗਾਰਾ ਦੇ ਰਹੀ ਆ। ਸੋ ਜਿਹਦੇ ਨਾਲ ਅਸੀਂ ਅੱਜ ਕਾਫੀ 6-7 ਪਿੰਡਾਂ ਦਾ ਹੁਣ ਤੱਕ ਅਸੀਂ ਦੌਰਾ ਕਰ ਚੁੱਕੇ ਆ, ਜਿਹਦੇ ਵਿੱਚ ਸਾਡੇ ਬੂਥਾਂ ਤੇ ਵੀ ਤੇ ਪਿੰਡਾਂ ਦੇ ਵਿੱਚ ਵੀ ਬੜੀ ਰੌਣਕ ਮਿਲੀ ਆ ਸਾਡੇ ਬੂਥਾਂ ਤੇ ਵੇਖਣ ਨੂੰ।
ਜੀ, ਉਹ ਤਾਂ ਦੇਖ ਹੀ ਰਹੀ ਹੈ ਜੀ। jaswant singh ਜੀ, ਇਸ ਤੋਂ ਪਹਿਲਾਂ ਕੋਈ ਚੋਣ ਲੜੀ ਸੀ ਤੁਸੀਂ?
ਨਹੀਂ ਜੀ, ਮੈਂ ਸਰਪੰਚੀ ਦੀ ਚੋਣ ਲੜੀ ਆ, ਉਹ ਮੇਰਾ ਬੇਟਾ ਅਮਰਜੋਤ ਸਿੰਘ ਰਾਣਾ ਸਰਪੰਚ ਆ ਪਿੰਡ ਦਾ ਮੌਜੂਦਾ।
ਪਹਿਲੀ ਚੋਣ ਹੀ ਆ। ਓਕੇ ਓਕੇ
ਸਾਡੇ ਐਂਟੀ ਦੋ ਸਰਪੰਚ ਖਲੋਤੇ ਸੀ, ਉਹਨਾਂ ਦੋਵਾਂ ਨੂੰ ਅਸੀਂ ਹਰਾਇਆ ਬੜੀ ਵੱਡੀ ਲੀਡ ਦੇ ਨਾਲ।
ਜੀ, ਠੀਕ ਹੈ। ਤਾਂ ਇਸ ਵਾਰ ਅੱਗੇ ਤੇ ਇਕੱਲੇ ਇੱਕ ਪਿੰਡ ਦਾ ਸੀਗਾ, ਹੁਣ 38 ਪਿੰਡਾਂ ਦਾ ਤੁਹਾਡੇ ਤੇ ਹੈਗਾ ਆ।
ਤੇ
38 ਪਿੰਡਾਂ ਦੇ ਵਿੱਚ ਕਿਵੇਂ ਦਾ ਮਾਹੌਲ ਰਹੇਗਾ ਜੀ?
ਬਹੁਤ ਵਧੀਆ, ਕਿਰਪਾ ਗੁਰੂ ਪਾਤਸ਼ਾਹ ਦੀ, ਬਹੁਤ ਹੀ ਜ਼ਿਆਦਾ ਪਿੰਡਾਂ ਦੇ ਵਿੱਚੋਂ ਭਰਵਾਂ ਹੰਗਾਰਾ ਜਿਹੜਾ ਸਰਦਾਰ ਤਲਬੀਰ ਸਿੰਘ ਗਿੱਲ ਦੇ ਕੀਤੇ ਹੋਏ ਕੰਮਾਂ ਨੂੰ ਵੇਖਦੇ ਹੋਏ, ਕਿਉਂਕਿ ਮੈਂ ਤੇ ਪਹਿਲੀ ਵਾਰੀ ਇਲੈਕਸ਼ਨ ਦੇ ਵਿੱਚ ਮੈਨੂੰ ਸਰਦਾਰ ਤਲਬੀਰ ਸਿੰਘ ਗਿੱਲ ਨੇ ਉਤਾਰਿਆ, ਸੋ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਆਮ ਪਾਰਟੀ ਸਰਦਾਰ ਭਗਵੰਤ ਸਿੰਘ ਜੀ।
ਤੁਸੀਂ ਵੀ ਗਿੱਲ ਸਾਹਿਬ ਦੇ ਨਾਲ ਹੀ ਆਏ ਸੀ ਆਮ ਆਦਮੀ ਪਾਰਟੀ ਸੀ ਕਿ ਪਹਿਲਾਂ ਤੋਂ ਜੁੜੇ ਸੀਗੇ?
ਨਹੀਂ, ਅਸੀਂ ਉਹਨਾਂ ਦੇ ਨਾਲ ਹੀ ਆਏ ਹਾਂ ਜੀ।
ਉਹਨਾਂ ਦੇ ਨਾਲ।
ਉਹਨਾਂ
ਇੱਕ ਇਹ ਦੱਸਿਓ ਕਿ ਜਿਹੜੀ ਇਹ ਹਲਕਾ ਮਜੀਠੀਆ ਅਕਾਲੀ ਦਲ ਦਾ ਪਹਿਲਾਂ ਕਿਹਾ ਜਾਂਦਾ ਸੀ ਨਾ ਕਿ ਇੱਥੇ ਅਕਾਲੀ ਦਲ ਦੇ ਉਮੀਦਵਾਰ, ਸਰਕਾਰ ਕੋਈ ਹੋਵੇ ਅਕਾਲੀ ਉਮੀਦਵਾਰ ਹੀ ਜਿੱਤਦੇ ਨੇ ਦੂਜੀਆਂ ਪਾਰਟੀਆਂ ਦੇ, ਤਾਂ ਇਸ ਵਾਰ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੈਗੀ ਹੈ ਕਿ ਨਹੀਂ?
ਨਹੀਂ, ਇਸ ਤਰ੍ਹਾਂ ਵਾ ਕਿ ਐਰਕਾਂ ਜਿਹੜਾ ਨਾ ਵੇਖੋ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਆ ਉਹ ਪਹਿਲ ਦੇ ਆਧਾਰ ਤੇ ਕਰਾ ਰਹੇ ਆ, ਜਿਨ੍ਹਾਂ ਦੀ ਨੁਮਾਇੰਦਗੀ ਸਾਡੇ ਮਜੀਠੇ ਹਲਕੇ ਦੇ ਬਹੁਤ ਹੀ ਨਿਧੜਕ ਜਰਨੈਲ ਸਰਦਾਰ ਤਲਬੀਰ ਸਿੰਘ ਜੀ ਕਰ ਰਹੇ ਆ, ਤੇ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਰੀ ਜਨਤਾ ਦੋਵੇਂ ਦੋਵੇਂ ਸਾਬਕਾ ਤੇ ਮੌਜੂਦਾ ਪੰਚਾਇਤਾਂ ਜਿਹੜੀਆਂ ਸਰਦਾਰ ਤਲਬੀਰ ਸਿੰਘ ਗਿੱਲ ਦੇ ਨਾਲ ਜੁੜੀਆਂ, ਜਿਨ੍ਹਾਂ ਦਾ ਕਰਕੇ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ।
ਕੀ ਲੱਗਦਾ ਮੁਕਾਬਲਾ ਕਿਹਦੇ ਨਾਲ, ਕਾਂਗਰਸ ਨਾਲ ਖੜਾ ਕਿ ਅਕਾਲੀ ਦਲ ਦਾ ਉਮੀਦਵਾਰ?
ਅਕਾਲੀ ਦਲ ਨਾਲ ਜੀ, ਅਕਾਲੀ ਕਾਂਗਰਸ।
ਅਕਾਲੀ ਦਲ ਦੇ, ਉਹ ਵੀ ਤੁਹਾਡੇ ਪਿੰਡ ਦਾ ਹੀ ਆ, ਉਹ ਵੀ ਤੁਹਾਡੇ ਪਿੰਡ
ਹਾਂਜੀ ਹਾਂਜੀ, ਉਹ ਸਾਡੇ ਪਿੰਡ ਦੇ ਨੇ। ਤੇ ਕਾਂਗਰਸ ਜਿਹੜੀ ਆ ਉੱਥੋਂ ਉਹ ਕਾਗਜ਼ ਮਿਲੀ ਭੁਗਤ ਦੇ ਨਾਲ, ਉਹਨਾਂ ਦੀ ਦੇ ਮਿਲੀ ਭੁਗਤ ਦੇ ਨਾਲ ਉਹ ਕਾਗਜ਼ ਵਾਪਸ ਲੈ ਗਏ ਨੇ। ਸੋ ਉਹ ਦੋਵੇਂ ਇੱਕ ਨੇ, ਕਾਂਗਰਸ ਤੇ ਅਕਾਲੀ ਇੱਕ ਨੇ।
ਕਾਂਗਰਸ ਦੇ ਅਕਾਲੀ ਤੁਹਾਡੇ ਮੁਕਾਬਲੇ ਜਿਹੜਾ ਲੜ ਰਹੇ ਨੇ, ਤਾਂ ਫਿਰ ਵੀ ਰਿਜ਼ਲਟ ਤੁਹਾਨੂੰ ਕੀ ਲੱਗਦਾ ਤੁਹਾਡੇ ਪੱਖ 'ਚ ਰਹੇ?
ਹਾਂਜੀ ਹਾਂਜੀ, ਇੱਕ ਹੋ ਕੇ ਲੜ ਰਹੇ ਨੇ। ਬਹੁਤ ਵਧੀਆ ਕਿਰਪਾ ਹੋਊ ਬਾਬਾ ਸਾਹਿਬ ਦੀ ਜੀ।
ਚਲੋ ਧੰਨਵਾਦ ਜੀ। ਤਾਂ ਇਹ ਉਮੀਦਵਾਰ ਨੇ ਜ਼ਿਲ੍ਹਾ ਪ੍ਰੀਸ਼ਦ ਦੇ। ਤਾਂ ਇਸੇ ਤਰ੍ਹਾਂ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਆਮ ਆਦਮੀ ਦੇ ਖਾਸ ਤੌਰ ਤੇ ਮਜੀਠਾ ਹਲਕੇ ਦੇ ਬੂਥ ਨੇ, ਕਾਫੀ ਇੱਥੇ ਰੌਣਕ ਇਸ ਵਾਰ ਦਿਖਾਈ ਦੇ ਰਹੀ ਹੈ। ਔਰ ਆਮ ਆਦਮੀ ਪਾਰਟੀ ਤਲਬੀਰ ਸਿੰਘ ਗਿੱਲ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਦੇ ਉਹ ਇੰਚਾਰਜ ਬਣੇ ਨੇ ਤਾਂ ਮਜੀਠਾ ਹਲਕੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਇਹਨਾਂ ਦੇ ਵਿੱਚ ਵੀ ਪਹਿਲਾਂ ਨਾਲੋਂ ਜ਼ਿਆਦਾ ਜਿਹੜਾ ਜੋਸ਼ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮਜੀਠਾ ਦਾ ਜ਼ੋਨ ਹੈ ਤਾਂ 38 ਪਿੰਡ ਨੇ, ਤਾਂ ਇਸੇ ਤਰ੍ਹਾਂ ਹੀ ਜਿਹੜੀ ਹੈ ਚੋਣ ਪ੍ਰਕਿਰਿਆ ਹੌਲੀ ਹੌਲੀ ਅੱਗੇ ਵਧ ਰਹੀ ਹੈ ਔਰ ਵੱਖ-ਵੱਖ ਉਮੀਦਵਾਰਾਂ ਦੇ ਨਾਲ ਅਸੀਂ ਲਗਾਤਾਰ ਗੱਲਬਾਤ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਤਾਂ ਮਜੀਠਾ ਹਲਕੇ ਦੇ ਵਿੱਚ ਇਸ ਵਾਰ ਦਿਲਚਸਪ ਮੁਕਾਬਲੇ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਮਜੀਠਾ ਹਲਕੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਜਦੋਂ ਇੱਥੇ ਰੈਲੀ ਕਰਕੇ ਗਏ ਤਾਂ ਫਿਰ ਆਮ ਆਦਮੀ ਪਾਰਟੀ ਨੇ ਵੀ ਇੱਕ ਵੱਡੀ ਜਵਾਬੀ ਰੈਲੀ ਕੀਤੀ ਸੀ। ਤੇ ਜਿਹੜੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ ਉਹ ਸਾਡੇ ਨਾਲ ਨੇ jaswant singh ਜੀ, ਨੰਗਲ ਪੰਨੂਆ ਪਿੰਡ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਨੇ, ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ। ਤਾਂ ਸਭ ਤੋਂ ਪਹਿਲਾਂ ਸਰ, ਕਿਵੇਂ ਦਾ ਚੱਲ ਰਿਹਾ ਚੋਣ ਦਾ ਮਾਹੌਲ, ਪੋਲਿੰਗ ਜਿਹੜੀ ਚੱਲ ਰਹੀ, ਤੁਹਾਡੇ ਕੋਲ ਕੀ ਰਿਪੋਰਟ ਆਈ ਹੈ ਅਜੇ ਤੱਕ ਜੀ?
ਬਹੁਤ ਵਧੀਆ ਅਮਨ ਤੇ ਸ਼ਾਂਤੀ ਦੇ ਨਾਲ ਜਿਹੜੀ ਚੋਣ ਪ੍ਰਕਿਰਿਆ ਉਹ ਹੋ ਰਹੀ ਆ। ਸੋ ਸਾਨੂੰ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਕੀਤੇ ਹੋਏ ਕੰਮਾਂ ਨੂੰ ਪਿੰਡਾਂ ਦੇ ਵਿੱਚ ਭਰਵਾਂ ਹੰਗਾਰਾ ਮਿਲ ਰਿਹਾ ਤੇ ਸਾਡੇ ਹਲਕੇ ਦੇ ਜਿਹੜੇ ਬਹੁਤ ਹੀ ਨਿਧੜਕ ਜਰਨੈਲ ਨੇ ਸਰਦਾਰ ਤਲਬੀਰ ਸਿੰਘ ਜੀ ਗਿੱਲ, ਉਹਨਾਂ ਦੇ ਕੰਮਾਂ, ਸੁਭਾਅ ਤੇ ਉਹਨਾਂ ਦੇ ਤਜਰਬੇ ਨੂੰ ਦੇਖਦੇ ਹੋਏ ਆਮ ਜਨਤਾ ਜਿਹੜੀ ਆ ਪਿੰਡਾਂ ਦੇ ਵਿੱਚੋਂ ਸਾਨੂੰ ਪੂਰਾ ਭਰਵਾਂ ਹੰਗਾਰਾ ਦੇ ਰਹੀ ਆ। ਸੋ ਜਿਹਦੇ ਨਾਲ ਅਸੀਂ ਅੱਜ ਕਾਫੀ 6-7 ਪਿੰਡਾਂ ਦਾ ਹੁਣ ਤੱਕ ਅਸੀਂ ਦੌਰਾ ਕਰ ਚੁੱਕੇ ਹਾਂ, ਜਿਹਦੇ ਵਿੱਚ ਸਾਡੇ ਬੂਥਾਂ ਤੇ ਵੀ ਤੇ ਪਿੰਡਾਂ ਦੇ ਵਿੱਚ ਵੀ ਬੜੀ ਰੌਣਕ ਮਿਲੀ ਆ ਸਾਡੇ ਬੂਥਾਂ ਤੇ ਵੇਖਣ ਨੂੰ।
ਜੀ, ਉਹ ਤਾਂ ਦੇਖ ਹੀ ਰਹੀ ਹੈ ਜੀ। jaswant singh ਜੀ, ਇਸ ਤੋਂ ਪਹਿਲਾਂ ਕੋਈ ਚੋਣ ਲੜੀ ਸੀ ਤੁਸੀਂ?
ਨਹੀਂ ਜੀ, ਮੈਂ ਸਰਪੰਚੀ ਦੀ ਚੋਣ ਲੜੀ ਆ, ਉਹ ਮੇਰਾ ਬੇਟਾ ਅਮਰਜੋਤ ਸਿੰਘ ਰਾਣਾ ਸਰਪੰਚ ਆ ਪਿੰਡ ਦਾ ਮੌਜੂਦਾ।
ਪਹਿਲੀ ਚੋਣ ਹੀ ਆ। ਓਕੇ ਓਕੇ
ਸਾਡੇ ਐਂਟੀ ਦੋ ਸਰਪੰਚ ਖਲੋਤੇ ਸੀ, ਉਹਨਾਂ ਦੋਵਾਂ ਨੂੰ ਅਸੀਂ ਹਰਾਇਆ ਬੜੀ ਵੱਡੀ ਲੀਡ ਦੇ ਨਾਲ।
ਜੀ, ਠੀਕ ਹੈ। ਤਾਂ ਇਸ ਵਾਰ ਅੱਗੇ ਤੇ ਇਕੱਲੇ ਇੱਕ ਪਿੰਡ ਦਾ ਸੀਗਾ, ਹੁਣ 38 ਪਿੰਡਾਂ ਦਾ ਤੁਹਾਡੇ ਤੇ ਹੈਗਾ ਆ।
ਤੇ
38 ਪਿੰਡਾਂ ਦੇ ਵਿੱਚ ਕਿਵੇਂ ਦਾ ਮਾਹੌਲ ਰਹੇਗਾ ਜੀ?
ਬਹੁਤ ਵਧੀਆ ਕਿਰਪਾ ਗੁਰੂ ਪਾਤਸ਼ਾਹ ਦੀ, ਬਹੁਤ ਹੀ ਜ਼ਿਆਦਾ ਪਿੰਡਾਂ ਦੇ ਵਿੱਚੋਂ ਭਰਵਾਂ ਹੰਗਾਲਾ ਜਿਹੜਾ ਸਰਦਾਰ ਤਲਬੀਰ ਸਿੰਘ ਗਿੱਲ ਦੇ ਕੀਤੇ ਹੋਏ ਕੰਮਾਂ ਨੂੰ ਵੇਖਦੇ ਹੋਏ, ਕਿਉਂਕਿ ਮੈਂ ਤੇ ਪਹਿਲੀ ਵਾਰੀ ਇਲੈਕਸ਼ਨ ਦੇ ਵਿੱਚ ਮੈਨੂੰ ਸਰਦਾਰ ਤਲਬੀਰ ਸਿੰਘ ਗਿੱਲ ਨੇ ਉਤਾਰਿਆ, ਸੋ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਆਮ ਪਾਰਟੀ ਸਰਦਾਰ ਭਗਵੰਤ ਸਿੰਘ ਜੀ।
ਤੁਸੀਂ ਵੀ ਗਿੱਲ ਸਾਹਿਬ ਦੇ ਨਾਲ ਹੀ ਆਏ ਸੀ ਆਮ ਆਦਮੀ ਪਾਰਟੀ ਸੀ ਕਿ ਪਹਿਲਾਂ ਤੋਂ ਜੁੜੇ ਸੀਗੇ?
ਨਹੀਂ, ਅਸੀਂ ਉਹਨਾਂ ਦੇ ਨਾਲ ਹੀ ਆਏ ਹਾਂ ਜੀ।
ਉਹਨਾਂ ਦੇ ਨਾਲ। ਇੱਕ ਇਹ ਦੱਸਿਓ ਕਿ ਜਿਹੜੀ ਇਹ ਹਲਕਾ ਮਜੀਠੀਆ ਅਕਾਲੀ ਦਲ ਦਾ ਪਹਿਲਾਂ ਕਿਹਾ ਜਾਂਦਾ ਸੀ ਨਾ ਕਿ ਇੱਥੇ ਅਕਾਲੀ ਦਲ ਦੇ ਉਮੀਦਵਾਰ ਸਰਕਾਰ ਕੋਈ ਹੋਵੇ ਅਕਾਲੀ ਉਮੀਦਵਾਰ ਹੀ ਜਿੱਤਦੇ ਨੇ ਦੂਜੀਆਂ ਪਾਰਟੀਆਂ ਦੇ, ਤਾਂ ਇਸ ਵਾਰ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੈਗੀ ਹੈ ਕਿ ਨਹੀਂ?
ਨਹੀਂ, ਇਸ ਤਰ੍ਹਾਂ ਵਾ ਕਿ ਐਰਕਾਂ ਜਿਹੜਾ ਨਾ ਵੇਖੋ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਆ ਉਹ ਪਹਿਲ ਦੇ ਆਧਾਰ ਤੇ ਕਰਾ ਰਹੇ ਆ, ਜਿਨ੍ਹਾਂ ਦੀ ਨੁਮਾਇੰਦਗੀ ਸਾਡੇ ਮਜੀਠੇ ਹਲਕੇ ਦੇ ਬਹੁਤ ਹੀ ਨਿਧੜਕ ਜਰਨੈਲ ਸਰਦਾਰ ਤਲਬੀਰ ਸਿੰਘ ਜੀ ਕਰ ਰਹੇ ਆ, ਤੇ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਰੀ ਜਨਤਾ ਦੋਵੇਂ ਦੋਵੇਂ ਸਾਬਕਾ ਤੇ ਮੌਜੂਦਾ ਪੰਚਾਇਤਾਂ ਜਿਹੜੀਆਂ ਸਰਦਾਰ ਤਲਬੀਰ ਸਿੰਘ ਗਿੱਲ ਦੇ ਨਾਲ ਜੁੜੀਆਂ, ਜਿਨ੍ਹਾਂ ਦਾ ਕਰਕੇ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ।
ਕੀ ਲੱਗਦਾ ਮੁਕਾਬਲਾ ਕਿਹਦੇ ਨਾਲ, ਕਾਂਗਰਸ ਨਾਲ ਖੜਾ ਕਿ ਅਕਾਲੀ ਦਲ ਦਾ ਉਮੀਦਵਾਰ?
ਅਕਾਲੀ ਦਲ ਨਾਲ ਜੀ, ਅਕਾਲੀ ਕਾਂਗਰਸ।
ਅਕਾਲੀ ਦਲ ਦੇ, ਉਹ ਵੀ ਤੁਹਾਡੇ ਪਿੰਡ ਦਾ ਹੀ ਆ, ਉਹ ਵੀ ਤੁਹਾਡੇ ਪਿੰਡ
ਹਾਂਜੀ ਹਾਂਜੀ, ਉਹ ਸਾਡੇ ਪਿੰਡ ਦੇ ਨੇ। ਤੇ ਕਾਂਗਰਸ ਜਿਹੜੀ ਆ ਉੱਥੋਂ ਉਹ ਕਾਗਜ਼ ਮਿਲੀ ਭੁਗਤ ਦੇ ਨਾਲ, ਉਹਨਾਂ ਦੀ ਦੇ ਮਿਲੀ ਭੁਗਤ ਦੇ ਨਾਲ ਉਹ ਕਾਗਜ਼ ਵਾਪਸ ਲੈ ਗਏ ਨੇ। ਸੋ ਉਹ ਦੋਵੇਂ ਇੱਕ ਨੇ, ਕਾਂਗਰਸ ਤੇ ਅਕਾਲੀ ਇੱਕ ਨੇ।
ਕਾਂਗਰਸ ਦੇ ਅਕਾਲੀ ਤੁਹਾਡੇ ਮੁਕਾਬਲੇ ਜਿਹੜਾ ਲੜ ਰਹੇ ਨੇ, ਤਾਂ ਫਿਰ ਵੀ ਰਿਜ਼ਲਟ ਤੁਹਾਨੂੰ ਕੀ ਲੱਗਦਾ ਤੁਹਾਡੇ ਪੱਖ 'ਚ ਰਹੇ?
ਹਾਂਜੀ ਹਾਂਜੀ, ਇੱਕ ਹੋ ਕੇ ਲੜ ਰਹੇ ਨੇ। ਬਹੁਤ ਵਧੀਆ ਕਿਰਪਾ ਹੋਊ ਬਾਬਾ ਸਾਹਿਬ ਦੀ ਜੀ।
ਚਲੋ ਧੰਨਵਾਦ ਜੀ। ਤਾਂ ਇਹ ਉਮੀਦਵਾਰ ਨੇ ਜ਼ਿਲ੍ਹਾ ਪ੍ਰੀਸ਼ਦ ਦੇ। ਤਾਂ ਇਸੇ ਤਰ੍ਹਾਂ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਆਮ ਆਦਮੀ ਦੇ ਖਾਸ ਤੌਰ ਤੇ ਮਜੀਠਾ ਹਲਕੇ ਦੇ ਬੂਥ ਨੇ, ਕਾਫੀ ਇੱਥੇ ਰੌਣਕ ਇਸ ਵਾਰ ਦਿਖਾਈ ਦੇ ਰਹੀ ਹੈ। ਔਰ ਆਮ ਆਦਮੀ ਪਾਰਟੀ ਤਲਬੀਰ ਸਿੰਘ ਗਿੱਲ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਦੇ ਇੰਚਾਰਜ ਬਣੇ ਨੇ ਤਾਂ ਮਜੀਠਾ ਹਲਕੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਇਹਨਾਂ ਦੇ ਵਿੱਚ ਵੀ ਪਹਿਲਾਂ ਨਾਲੋਂ ਜ਼ਿਆਦਾ ਜਿਹੜਾ ਜੋਸ਼ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮਜੀਠਾ ਦਾ ਜ਼ੋਨ ਹੈ ਤਾਂ 38 ਪਿੰਡ ਨੇ, ਤਾਂ ਇਸੇ ਤਰ੍ਹਾਂ ਹੀ ਜਿਹੜੀ ਹੈ ਚੋਣ ਪ੍ਰਕਿਰਿਆ ਹੌਲੀ ਹੌਲੀ ਅੱਗੇ ਵਧ ਰਹੀ ਹੈ ਔਰ ਵੱਖ-ਵੱਖ ਉਮੀਦਵਾਰਾਂ ਦੇ ਨਾਲ ਅਸੀਂ ਲਗਾਤਾਰ ਗੱਲਬਾਤ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।